ਕਿਸ ਹਾਲ 'ਚ ਮਾਤਾ ਮਨਜੀਤ ਕੌਰ ਸਾਡੇ ਕੋਲੇ ਪਹੁੰਚੀ ਸੀ। ਬਿਲਕੁਲ ਗਲੇ ਹੋਏ ਫੇਸ ਤੇ, ਧੌਣ ਤੇ, ਸਿਰ 'ਚ, ਸਾਰੇ ਲੱਤਾਂ ਬਾਹਾਂ ਤੇ, ਛਾਤੀਆਂ ਤੇ ਸਾਰੇ ਸਕਿਨ ਗਲੀ ਹੋਈ ਸੀ ਸਾਰੀ, ਔਰ ਪੱਸ ਪਈ ਹੋਈ ਸੀ ਵਿੱਚ, ਤੇ ਬੇਬੇ ਤੜਫਦੀ ਝੱਲੀ ਨਹੀਂ ਸੀ ਜਾਂਦੀ ਵਿਚਾਰੀ। ਬਿਨਾਂ ਕੱਪੜਿਆਂ ਤੋਂ ਕਰੀਬ ਦੋ ਮਹੀਨੇ ਇੱਥੇ ਰਹੀ ਮਾਂ, ਸਰੀਰ ਤੇ ਕੱਪੜਾ ਨਹੀਂ ਪਾ ਸਕਦੀ ਸੀ, ਪੂਰਾ ਤਨ ਸਾਰਾ ਗਲ ਗਿਆ ਸੀ ਤੇ ਮੌਤ ਮੰਗਦੀ ਸੀ ਮੌਤ।
ਮੇਰਾ ਮਰੀਜ਼ ਬਚਾ, ਮੇਰਾ ਘਰ ਬਚ ਗਿਆ, ਪਰ ਮੈਂ ਲੁੱਟਣ ਤੋਂ ਬਚ ਗਿਆ ਜੀ। ਅੱਜ ਸਿਰਫ ਗੁਰਪ੍ਰੀਤ ਦੇ
waheguru ਦੀ ਕਿਰਪਾ ਬਾਪੂ। ਵੀਡੀਓ ਨੂੰ ਸ਼ੇਅਰ ਕਰਿਓ, ਸ਼ਾਇਦ ਕੋਈ ਹੋਰ ਮਾਤਾ ਮਨਜੀਤ ਕੌਰ ਵਰਗੀ ਮਾਂ ਇਸ ਬਿਮਾਰੀ ਤੋਂ ਬਚ ਸਕੇ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਬਾਪੂ ਬਾਬਾ ਸਿੰਘ, ਮਾਤਾ ਦਾ ਨਾਂ ਹੈਗਾ ਮਨਜੀਤ ਕੌਰ। ਤੁਸੀਂ ਉਹ ਤਸਵੀਰਾਂ ਦੇਖੋ ਕਿਸ ਹਾਲ 'ਚ ਮਾਤਾ ਮਨਜੀਤ ਕੌਰ ਸਾਡੇ ਕੋਲੇ ਪਹੁੰਚੀ ਸੀ। ਬਿਲਕੁਲ ਗਲੇ ਹੋਏ ਫੇਸ ਤੇ, ਧੌਣ ਤੇ, ਸਿਰ 'ਚ, ਸਾਰੇ ਲੱਤਾਂ ਬਾਹਾਂ ਤੇ, ਛਾਤੀਆਂ ਤੇ ਸਾਰੇ ਸਕਿਨ ਗਲੀ ਹੋਈ ਸੀ ਸਾਰੀ, ਔਰ ਪੱਸ ਪਈ ਹੋਈ ਸੀ ਵਿੱਚ, ਤੇ ਬੇਬੇ ਤੜਫਦੀ ਝੱਲੀ ਨਹੀਂ ਸੀ ਜਾਂਦੀ ਵਿਚਾਰੀ। ਤੇ ਘਰ ਦੇ ਵਿੱਚ ਸਭ ਤੋਂ ਵੱਡੀ ਬਿਮਾਰੀ ਜਿਹੜੀ ਸਕਿਨ ਦੀ ਸੀਗੀ, ਉਸ ਤੋਂ ਵੀ ਇੱਕ ਵੱਡੀ ਬਿਮਾਰੀ ਹੋਰ ਸੀ, ਉਹ ਸੀਗੀ ਘਰ ਦੀ ਗਰੀਬੀ। ਕਿਉਂਕਿ ਜਿਹਦੇ ਘਰ 'ਚ ਗਰੀਬੀ ਦੀ ਬਿਮਾਰੀ ਹੈ ਨਾ, ਉਹਦੇ ਘਰ ਲਈ ਤਾਂ ਇੱਕ ਛੋਟਾ ਜਿਹਾ ਵਾਇਰਲ ਬੁਖਾਰ ਵੀ ਮੌਤ ਦਾ ਕਾਰਨ ਬਣ ਜਾਂਦਾ। ਜਿਹਦੇ ਘਰ ਦੇ ਵਿੱਚ ਪੈਸਾ ਹੈ ਨਹੀਂ ਨਾ ਜਿਹਦੇ ਕੋਲੇ, ਉਹਦੇ ਲਈ ਤਾਂ ਇੱਕ ਛੋਟਾ ਜਿਹਾ ਫੋੜਾ ਫੈਂਸੀ ਵੀ ਕੈਂਸਰ ਬਣ ਜਾਂਦਾ। ਕਿਉਂਕਿ ਵੱਡੇ ਹਸਪਤਾਲਾਂ ਦੇ ਵਿੱਚ, ਫਾਈਵ ਸਟਾਰ ਹੋਟਲਾਂ ਵਰਗੇ ਹਸਪਤਾਲ ਆ, ਉੱਥੇ ਟਰੀਟਮੈਂਟ ਮਹਿੰਗਾ ਬਹੁਤ ਆ, ਆਮ ਤੇ ਗਰੀਬ ਬੰਦਾ ਲੈ ਨਹੀਂ ਸਕਦਾ। ਤੇ ਸਰਕਾਰੀ ਹਸਪਤਾਲਾਂ ਦੇ ਵਿੱਚ ਸਿਰਫ ਚਿੱਟੇ ਹਾਥੀ ਬੰਨੇ ਹੋਏ ਆ, ਉੱਥੇ ਇਲਾਜ ਨਹੀਂ ਹੁੰਦਾ, ਉੱਥੇ ਸਿਰਫ ਤਨਖਾਹਾਂ ਲਈਆਂ ਜਾਂਦੀਆਂ, ਦਿਖਾਵਾ ਕੀਤਾ ਜਾਂਦਾ। ਤੇ ਜਿਹਦੇ ਕਰਕੇ ਮਨਜੀਤ ਕੌਰ ਵਰਗੇ ਲੋਕ ਨਰਕ ਕੱਟਦੇ ਆ। ਇਹ ਮਾਂ ਦਾ ਵੀ ਟਰੀਟਮੈਂਟ ਉੱਥੇ ਹੋ ਸਕਦਾ ਸੀ। ਮਾਂ ਨੇ ਬਥੇਰੇ ਗੇੜੇ ਕੱਢੇ ਆ ਸਰਕਾਰੀ ਹਸਪਤਾਲਾਂ 'ਚ, ਡਿਸਪੈਂਸਰੀਆਂ 'ਚ, ਬੜੀਆਂ ਚਾਰ ਗੋਲੀਆਂ ਦੇ ਕੇ ਭੇਜ ਦਿੰਦੇ ਸੀ ਬਸ।
ਡੇਢ ਦੋ ਸਾਲ ਗਏ ਜੀ।
ਡੇਢ ਦੋ ਸਾਲ ਦਵਾਈਆਂ ਲਈਆਂ। ਪ੍ਰਾਈਵੇਟ ਤੋਂ ਵੀ ਜਿੰਨੀ ਕੁ ਲੈ ਸਕਦੇ ਸੀ, ਉਹ ਵੀ ਜਿੰਨਾ ਕੁ ਰੀਚਾਰਜ ਕਰਦੇ ਸੀ ਉਨੀਆਂ ਕੁ ਗੱਲਾਂ ਹੋ ਜਾਂਦੀਆਂ ਸੀ। ਜਿੰਨੇ ਕੁ ਇਹਨਾਂ ਕੋਲ ਪੈਸੇ ਹੁੰਦੇ ਸੀ ਉਨੀ ਕੁ ਦਵਾਈ ਦੇ ਦਿੰਦੇ ਸੀ। ਜਦੋਂ ਇਹਨਾਂ ਕੋਲ ਪੈਸੇ ਮੁੱਕ ਜਾਂਦੇ ਸੀ ਤਾਂ ਉਹ ਦਵਾਈ ਨਹੀਂ ਸੀ ਲੈ ਹੁੰਦੀ, ਕਿਉਂਕਿ ਤਿੰਨ ਸਾਢੇ ਤਿੰਨ ਸੌ ਰੁਪਏ ਦਿਹਾੜੀ ਕਰਕੇ ਬੰਦਾ ਅੱਠ ਸੌ ਰੁਪਈਆ, ਨੌ ਸੌ ਰੁਪਈਆ ਡਾਕਟਰ ਦੀ ਫੀਸ ਕਿੱਥੋਂ ਦੇਊਗਾ? ਤੇ ਫਿਰ ਉਸ ਤੋਂ ਬਾਅਦ ਉਹਦੀ ਦੋ ਤਿੰਨ ਹਜ਼ਾਰ ਦੀ ਦਵਾਈ ਕਿੱਥੋਂ ਲਊਗਾ? ਫਿਰ ਉਹਦੇ ਦੋ ਤਿੰਨ ਹਜ਼ਾਰ ਦੇ ਲਿਖੇ ਹੋਏ ਟੈਸਟ ਕਿੱਥੋਂ ਕਰਾਊਗਾ? ਇਹ ਸਾਰਾ ਜਿਹੜਾ ਧੰਦਾ ਵਾ, ਇਹ ਸਾਰਾ ਧੰਦਾ ਸਿਰਫ ਪੈਸਾ ਕਮਾਉਣ ਵਾਸਤੇ ਚੱਲਦਾ।
ਜਿਹੜੇ ਟੈਸਟ ਦੀ ਨਹੀਂ ਵੀ ਲੋੜ, ਉਹ ਵੀ ਟੈਸਟ ਕਰਾ ਲਓ। ਜਿਹੜੀ ਦਵਾਈ ਦੀ ਲੋੜ ਆ ਦਸ ਰੁਪਏ ਵਾਲੀ ਦੀ, ਉਹ ਪੰਜ ਸੌ ਵਾਲੀ ਦਿਓ। ਇਸ ਕਰਕੇ ਹੱਥ ਜੋੜ ਕੇ ਬੇਨਤੀ ਆ, ਜਿਹੜਾ ਮੈਡੀਕਲ ਮਾਫੀਆ ਚੱਲ ਰਿਹਾ, ਸਾਡੀ ਸਰਕਾਰ ਨੂੰ ਵੀ ਬੇਨਤੀ ਆ ਵੀ ਇਹਦਾ ਬਹੁਤ ਵੱਡਾ ਅਸਰ ਇਹੋ ਜਿਹੇ ਗਰੀਬ ਲੋਕਾਂ ਤੇ ਪੈ ਰਿਹਾ, ਕਿਉਂਕਿ ਇਸ ਮਾਂ ਨੇ ਜੋ ਤਕਲੀਫ ਝੱਲੀ ਆ, ਤੁਹਾਨੂੰ ਅਸੀਂ ਦਿਖਾ ਨਹੀਂ ਸਕਦੇ, ਕਿਉਂਕਿ ਵੀਡੀਓ ਦੇ ਵਿੱਚ ਉਹ ਜ਼ਖਮ, ਉਹਦਾ ਗਲਿਆ ਹੋਇਆ ਮੂੰਹ, ਬੇਬੇ ਦੀਆਂ ਛਾਤੀਆਂ, ਉਹ ਤੁਹਾਨੂੰ ਦਿਖਾ ਨਹੀਂ ਸਕਦੇ ਅਸੀਂ। ਪਰ ਬਿਨਾਂ ਕੱਪੜਿਆਂ ਤੋਂ ਕਰੀਬ ਦੋ ਮਹੀਨੇ ਇੱਥੇ ਰਹੀ ਮਾਂ, ਸਰੀਰ ਤੇ ਕੱਪੜਾ ਨਹੀਂ ਪਾ ਸਕਦੀ ਸੀ, ਪੂਰਾ ਤਨ ਸਾਰਾ ਗਲ ਗਿਆ ਸੀ ਤੇ ਮੌਤ ਮੰਗਦੀ ਸੀ ਮੌਤ। ਕਾਰਨ ਕੀ ਸੀ? ਸਹੀ ਤਰੀਕੇ ਨਾਲ ਇਲਾਜ ਨਹੀਂ ਕਰਾ ਹੋਇਆ, ਘਰ ਦੀ ਗਰੀਬੀ ਕਰਕੇ। ਆਸੇ-ਪਾਸੇ ਦੇ ਰਿਸ਼ਤੇਦਾਰ, ਭੈਣ ਭਰਾ, ਪੰਚ ਸਰਪੰਚ, ਮੋਹਤਬਾਰ, ਐਮ ਐਲ ਏ, ਐਮ ਪੀ ਵੋਟਾਂ ਮੌਕੇ ਤੱਕ ਅੰਦਰ ਘਰ ਦੇ ਸੰਦੂਖ ਵਿੱਚ ਵੜਨ ਜਾਂਦੇ ਆ ਤੇ ਜਦੋਂ ਲੋੜ ਹੁੰਦੀ ਉਦੋਂ ਕੋਈ ਨਹੀਂ ਪੁੱਛਦਾ। ਤੇ ਧੰਨਵਾਦ ਆ ਬਾਪੂ ਦਾ, ਇਹ ਇੱਥੇ ਲੈ ਕੇ ਆਇਆ ਇਹਨਾਂ ਨੂੰ। ਤੁਹਾਡੇ ਬੇਟੇ ਦਾ ਇਲਾਜ ਹੋਇਆ ਸੀ ਇੱਥੇ?
ਨਹੀਂ ਜੀ, ਮੇਰਾ ਬੇਟਾ ਹੀ ਲੈ ਕੇ ਆਇਆ, ਮੈਂਬਰ ਸੀ, ਉਹਦਾ ਮੈਂਬਰ।
ਮੈਂਬਰ ਲੈ ਕੇ ਆਇਆ ਸੀ ਊਧਮ ਸਿੰਘ, ਤੇ ਉਹਦਾ ਧੰਨਵਾਦ ਜਿਹੜਾ ਵਿਚਾਰਾ ਇੱਥੇ ਚੱਕ ਕੇ ਲੈ ਆਇਆ। ਉਹ ਪਹਿਲਾਂ ਵੀ ਮਰੀਜ਼ ਲਿਆਏ ਸੀ ਇੱਕ ਨਾ।
ਹਾਂਜੀ ਹਾਂਜੀ, ਉਹ ਹੁਣ ਵੀ ਪੌੜੀ ਸੀ ਫਰੀਦਕੋਟ।
ਪਿੰਡ ਕਿਹੜਾ ਤੁਹਾਡਾ?
ਔਲਖ ਜੀ, ਔਲਖ, ਜ਼ਿਲ੍ਹਾ ਫਰੀਦਕੋਟ ਹੈ।
ਔਲਖ ਪਿੰਡ, ਜ਼ਿਲ੍ਹਾ ਜ਼ਿਲ੍ਹਾ ਫਰੀਦਕੋਟ। ਤਾਂ ਜਿੱਦਣ ਇਹ ਲੈ ਕੇ ਆਇਆ ਸੀ ਨਾ ਆਪਣੀ ਪਤਨੀ ਨੂੰ, ਇਹ ਵੀ ਸੁੱਕਿਆ ਪਿਆ ਸੀ ਵਿਚਾਰਾ।
ਹਾਂਜੀ, ਬਿਲਕੁਲ ਮਰਿਆ ਹੋਇਆ ਸੀ। ਅੱਜ ਅਸੀਂ ਰੋਂਦੇ ਆਏ ਜੀ, ਰੋਂਦੇ ਆਏ ਤੇ ਪਰ ਅੱਜ ਅਸੀਂ ਹੱਸਦੇ ਜਾਂਦੇ ਆਪਦੇ ਘਰਾਂ ਨੂੰ, ਹੱਸਦੇ।
ਬੜੀ ਦੁੱਖ ਦੀ ਗੱਲ ਆ, ਬੜੀ ਦੁੱਖ ਦੀ ਗੱਲ ਆ।
ਹਾਂਜੀ, ਗਰੀਬ ਮੇਰਾ ਮਰੀਜ਼ ਬਚਾ, ਮੇਰਾ ਘਰ ਬਚ ਗਿਆ, ਪਰ ਮੈਂ ਲੁੱਟਣ ਤੋਂ ਬਚ ਗਿਆ ਜੀ ਅੱਜ ਸਿਰਫ ਗੁਰਪ੍ਰੀਤ ਦੇ।
waheguru ਦੀ ਕਿਰਪਾ ਬਾਪੂ। ਆਹ ਹਸਪਤਾਲ ਉਹਨੇ ਬਣਾ ਕੇ ਦਿੱਤਾ, ਅਸੀਂ ਨਹੀਂ, ਸਾਡੀ ਤਾਂ ਔਕਾਤ ਹੀ ਨਹੀਂ ਸੀ, ਅਸੀਂ ਤਾਂ ਆਪਦੇ ਬਾਪੂ ਦਾ ਇਲਾਜ ਵੀ ਨਹੀਂ ਕਰਾ ਸਕੇ ਸੀ, ਅਸੀਂ ਮਾਂ ਦਾ ਕੀ ਕਰਾਉਣਾ ਸੀ। ਉਹ ਮਹਾਰਾਜ ਨੇ ਬਣਾ ਕੇ ਦਿੱਤਾ ਹਨਾ। ਧੰਨਵਾਦ ਜੀ ਤੁਹਾਡਾ। ਇਹ ਵੀਡੀਓ ਨੂੰ ਸ਼ੇਅਰ ਕਰਿਓ, ਸ਼ਾਇਦ ਕੋਈ ਹੋਰ ਮਾਤਾ ਮਨਜੀਤ ਕੌਰ ਵਰਗੀ ਮਾਂ ਇਸ ਬਿਮਾਰੀ ਤੋਂ ਬਚ ਸਕੇ। waheguru ਜੀ ਕਾ ਖਾਲਸਾ, waheguru ਜੀ ਕੀ
ਹੋਰ ਹੋਰ ਇੱਕ ਬੇਨਤੀ ਆ ਜੀ, ਗੁਰਪ੍ਰੀਤ ਸਿੰਘ ਦੇ ਤੇ ਗੁਰਪ੍ਰੀਤ ਦੇ ਜਿੰਨੇ ਵੀ ਡਾਕਟਰ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, ਬਹੁਤ।
ਠੀਕ ਹੈ ਬਾਪੂ, ਧੰਨਵਾਦ ਬਾਪੂ ਬਾਬਾ ਸਿੰਘ। ਹੁਣ ਤੂੰ ਧਿਆਨ ਰੱਖੀ ਬੇਬੇ ਦਾ, ਮੈਂ ਤੈਨੂੰ ਦੱਸਤੀ ਗੱਲ, ਨਹੀਂ ਤੈਨੂੰ ਅਸੀਂ ਚੱਕ ਲਿਆਉਣਾ ਮੈਂ ਜੇ ਬੇਬੇ ਦੀ ਦੁਬਾਰਾ ਫੈਂਸੀ ਵੀ ਹੋ ਗਈ ਮਾੜੀ ਜੀ।
ਮੈਂ ਕਹਿੰਦਾ ਜੀ ਇਹ ਤੁਸੀਂ ਬੇਫਿਕਰ ਹੋ ਜੀ, ਮੈਂ ਤਾਂ ਪਹਿਲਾਂ ਹੀ ਨਹੀਂ ਕੰਮ ਇਹ ਤੋਂ ਲਿਆ ਪਹਿਲਾਂ ਵੀ।
ਬਸ ਠੀਕ, ਠੀਕ ਹੈ ਮਾਂ, ਧਿਆਨ ਰੱਖਣਾ ਆਪਦਾ, ਦਵਾਈ ਲੈ ਕੇ ਜਾਣੀ ਹੈ ਤੈਂ।
ਤੂੰ ਵੀ ਸਾਡੇ ਘਰ ਦਾ ਖਿਆਲ ਰੱਖੀ ਪੁੱਤ।
ਕੋਈ ਨਾ ਮਾਂ, ਕੋਈ ਨਾ।